ਅੱਜ ਸਵੇਰੇ ਤੜਕਸਾਰ ਜਲਾਲਾਬਾਦ ਦੇ ਕਾਂਗਰਸ ਦੇ ਸਾਬਕਾ ਵਿਧਾਇਕ Raminder Awla ਦੇ ਗੁਰੂ ਸਾਹਿਬ ਸਥਿਤ ਕੋਠੀ ਦੇ ਉੱਤੇ ਜਿਹੜੇ ਇਨਕਮ ਟੈਕਸ ਦੀ ਜਿਹੜੀ ਰੇਡ ਹੋਈ ਆ, ਜ਼ਿਆਦਾ ਮ, ਕਾਫੀ ਜਿਹੜੀਆਂ ਗੱਡੀਆਂ ਉਹ ਦੇਖਣ ਨੂੰ ਮਿਲੀਆਂ ਵੀ ਇਨਕਮ ਟੈਕਸ ਦੀ ਟੀਮ ਜਿਹੜੀ ਆ ਉਹ ਇੱਥੇ ਪਹੁੰਚੀ ਆ, ਕਿਉਂਕਿ ਦੱਸਿਆ ਜਾ ਰਿਹਾ ਵੀ ਇਹ ਜਿਹੜੀ ਰੇਡ ਹੋਈ ਆ ਵੀ ਇਹ ਇਨਕਮ ਟੈਕਸ ਦੇ ਮ, ਰੇਡ ਹੋਈ ਆ ਵੀ ਘਰ ਦੇ ਵਿੱਚ ਜਿਹੜੇ ਕਾਗਜ਼ ਆ ਉਹਨਾਂ ਨੂੰ ਖੰਗਾਲਿਆ ਜਾ ਰਿਹਾ। ਕਿਸ ਕਾਰਨ ਹੋਈ ਆ, ਹਜੇ ਇਹ ਸਾਫ਼ ਨਹੀਂ ਹੋ ਹੋ ਸਕਿਆ, ਕਿਉਂਕਿ ਕੋਈ ਵੀ ਜਿਹੜਾ ਇਨਕਮ ਟੈਕਸ ਦਾ ਅਧਿਕਾਰੀ ਕੈਮਰੇ ਦੇ ਸਾਹਮਣੇ ਜਿਹੜਾ ਬੋਲਣ ਵਾਸਤੇ ਉਹ ਰਾਜੀ ਨਜ਼ਰ ਨਹੀਂ ਆਇਆ ਤੇ ਨਾ ਹੀ ਕੋਈ ਇਹ ਆਵਲਾ ਪਰਿਵਾਰ ਦਾ ਜਿਹੜਾ ਕੋਈ ਇਹ ਮੈਂਬਰ ਹੈਗਾ ਉਹ ਜਿਹੜਾ ਕੈਮਰੇ ਦੇ ਸਾਹਮਣੇ ਕੋਈ ਦੱਸਿਆ ਉਹਨਾਂ ਨੇ ਵੀ ਆਖਿਰ ਇਹ ਜਿਹੜੀ ਆ ਰੇਡ ਹੋਈ ਆ ਇਹ ਕਿਸ ਕਾਰਨ ਹੋਈ ਆ। ਲੇਕਿਨ ਦੱਸਿਆ ਜਾ ਰਿਹਾ ਹੋਰ ਵੀ ਕਈ ਟਿਕਾਣਿਆਂ ਤੇ ਜਿਹੜੀ ਆ ਇਨਕਮ ਟੈਕਸ ਦੀ ਰੇਡ ਹੋਈ ਆ ਤੇ ਰਿਕਾਰਡ ਜਿਹੜੇ ਆ ਉਹ ਖੰਗਾਲੇ ਜਾ ਰਹੇ ਨੇ, ਤਾਂ ਜੋ ਇਨਕਮ ਟੈਕਸ ਦੇ ਵੱਲੋਂ ਜਿਹੜੀ ਆ ਵੀ ਰੇਡ ਕੀਤੀ ਗਈ ਆ ਉਹ ਜਾਣਕਾਰੀ ਜਿਹੜੀ ਆ ਜੋ ਵੀ ਉਹ ਚਾਹੁੰਦੇ ਆ ਉਹ ਪ੍ਰਾਪਤ ਕਰ ਸਕਣ। ਲੇਕਿਨ ਇਹ ਜਿਹੜੀ ਰੇਡ ਹੈਗੀ ਆ, ਸਿਆਸੀ ਗਲਿਆਰਾ ਦੀ ਇਹ ਖਬਰ ਜਾਰੀ ਆ ਵੀ ਇਹ ਜਿਹੜੀ ਸਿਆਸਤ ਦੇ ਪ੍ਰੇਰਿਤ ਨਜ਼ਰ ਆ ਰਹੀ ਹੈ, ਲੇਕਿਨ ਹਜੇ ਤੱਕ ਇਸ ਚੀਜ਼ ਦਾ ਖੁਲਾਸਾ ਕੋਈ ਨਹੀਂ ਹੋਇਆ ਵੀ ਆਖਿਰ ਇਹ ਜਿਹੜੀ ਰੇਡ ਹੋਈ ਆ ਇਹ ਕਿਸ ਕਾਰਨ ਹੋਈ ਆ। ਲੇਕਿਨ ਨੇ ਸਵੇਰ ਤੜਕਸਾਰ ਦੀ ਜਿਹੜੀ ਆ ਰੇਡ ਹੋਈ ਆ, ਹੁਣ ਜਿਹੜੇ ਇਹ Raminder Awla ਉਹ ਜਿਹੜੇ ਆ ਘਰ ਆਪਣੇ ਜਿਹੜੇ ਗੁਰੂ ਸਾਹਿਬ ਜਿਹੜੀ ਆ ਸਥਿਤ ਕੋਠੀ ਆ ਜਿੱਥੇ ਇਨਕਮ ਟੈਕਸ ਦੀ ਰੇਡ ਹੋਈ ਆ, ਅ, ਅਧਿਕਾਰੀ ਉੱਥੇ ਮੌਜੂਦ ਨੇ। ਉੱਥੇ ਜਿਹੜੇ ਪਹੁੰਚਦੀਆਂ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਉੱਥੇ ਪਹੁੰਚੇ ਨੇ, ਕਿਉਂਕਿ ਦੱਸਿਆ ਜਾ ਰਿਹਾ ਜੇ ਸੋਰਸ ਤੋਂ ਅਮ, ਸੂਤਰਾਂ ਮੁਤਾਬਿਕ ਜੇ ਗੱਲ ਕਰੀਏ ਤੇ ਚੰਡੀਗੜ੍ਹ ਤੋਂ Raminder Awla ਜਿਹੜੇ ਆ ਹੁਣ ਗੁਰੂ ਸਾਹਿਬ ਪਹੁੰਚੇ ਆ ਆਪਣੀ ਕੋਠੀ ਦੇ ਉੱਤੇ ਤੇ ਹੁਣ ਜਿਹੜੇ ਆ ਇਨਕਮ ਟੈਕਸ ਦੇ ਅਧਿਕਾਰੀ ਆ, ਕਰਮਚਾਰੀ ਆ, ਉਹਨਾਂ ਨਾਲ ਗੱਲਬਾਤ ਕਰਨਗੇ। ਲੇਕਿਨ ਹਜੇ ਤੱਕ ਉਹ ਕੈਮਰੇ ਦੇ ਸਾਹਮਣੇ ਨਹੀਂ ਆਏ ਤਾਂ ਜੋ ਪਤਾ ਚੱਲ ਸਕੇ ਵੀ ਆਖਿਰ ਇਹ ਜਿਹੜੀ ਰੇਡ ਹੈ ਉਹ ਕਿਸ ਕਾਰਨ ਹੋਈ ਆ, ਸਿਆਸੀ ਤੌਰ ਤੇ ਇਹ ਅਮ, ਜਿਹੜੀ ਆ ਰੇਡ ਹੋਈ ਆ ਤੇ ਜਾਂ ਕੋਈ ਇਹਦੇ ਪਿੱਛੇ ਕੋਈ ਹੋਰ ਕਾਰਨ ਰਹੇ ਨੇ। ਕਿਉਂਕਿ ਬੀਤੇ ਦਿਨ ਜਿਹੜਾ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਹੋਈਆਂ, ਉਹਦੇ ਨਾਲ ਵੀ ਕਈ ਲੋਕ ਜਿਹੜੇ ਆ ਵੀ ਅਮ, ਕਹਿ ਸਕਦੇ ਆ ਨੁੱਕੜ ਜਿਹੜੀਆਂ ਚਰਚਾ ਜਿਹੜੀਆਂ ਉਹ ਵੀ ਛਿੜੀਆਂ ਹੋਈਆਂ ਵੀ ਉਹ ਦਰਸਾਉਂਦੀਆਂ ਵੀ ਹੋ ਸਕਦਾ ਵੀ ਇਹ ਸਿਆਸਤ ਜਿਹੜੀ ਆ ਸਿਆਸੀ ਤੌਰ ਤੇ ਜਿਹੜੀ ਆ ਰੇਡ ਹੋਈ ਹੋਵੇ। ਲੇਕਿਨ ਹਜੇ ਤੱਕ ਕਿਸੇ ਵੀ ਨਿਸ਼ਕਰਸ਼ ਤੇ ਪਹੁੰਚਣਾ ਉਹ ਜਲਦਬਾਜ਼ੀ ਹੋਏਗੀ, ਕਿਉਂਕਿ ਇਹ ਜਿਹੜੀ ਰੇਡ ਹੋਈ ਆ ਇਹ ਇਨਕਮ ਟੈਕਸ ਦੀ ਰੇਡ ਹੈ ਤੇ ਸਾਰੇ ਜਿਹੜੇ ਰਿਕਾਰਡ ਹੈ ਉਹ ਖੰਗਾਲੇ ਜਾ ਰਹੇ ਨੇ। ਘਰ ਦੇ ਵਿੱਚ ਜਿਹੜੀਆਂ ਨੇ ਵੀ ਕਹਿ ਸਕਦੇ ਆ ਕਾਗਜ਼ ਮੌਜੂਦ ਹੈ, ਉਹਨਾਂ ਨੂੰ ਜਿਹੜਾ ਦੇਖਿਆ ਜਾ ਰਿਹਾ, ਪੁੱਛਗਿੱਛ ਜਿਹੜੇ ਆ ਮ, ਉਹ ਕੀਤੀ ਜਾ ਰਹੀ ਆ। ਹੋਰ ਵੀ ਕਈ ਟਿਕਾਣਿਆਂ ਤੇ ਜਿਹੜੀ ਆ ਉਹ ਰੇਡ ਹੋਈ ਆ, ਤਾਂ ਮ, ਤਾਂ ਜੋ ਅਜੇ ਤੱਕ ਸਾਫ਼ ਸਾਫ਼ ਜਾਣਕਾਰੀ ਉਹ ਸਾਹਮਣੇ ਨਹੀਂ ਆਈ ਆ ਰਹੀ ਵੀ ਕਿੱਥੋਂ ਦੀ ਜਿਹੜੀ ਆ ਤੇ ਇਹ ਜਿਹੜੇ ਵੀ ਰੇਡ ਜਦੋਂ ਕੀਤੀ ਗਈ ਹੈ ਤੇ ਕਿੱਥੋਂ ਦੀ ਕਿਸੇ ਦੀ ਸ਼ਿਕਾਇਤ ਤੇ ਹੋਈ ਆ ਤੇ ਜਾਂ ਸਿਆਸੀ ਇਹ ਰੇਡ ਹੋਈ ਆ। ਇਹ ਦੋਵੇਂ ਜਿਹੜੀਆਂ ਚਰਚਾ ਵੀ ਹੋ ਸਕਦਾ ਵੀ ਕਿਸੇ ਨੇ ਸ਼ਿਕਾਇਤ ਕੀਤੀ ਹੋਵੇ ਜਾਂ ਹੋ ਸਕਦਾ ਵੀ ਇਹ ਜਿਹੜੀ ਆ ਸਿਆਸਤ ਦੇ ਪ੍ਰੇਰਿਤ ਜਿਹੜੀ ਆ ਇਹ ਰੇਡ ਹੋਈ ਹੋਵੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੇਖਿਆ ਸੀਗਾ ਵੀ Raminder Awla ਕਾਫੀ ਜਿਹੜੇ ਸਾਲਾਂ ਤੋਂ, ਕਈ ਮਹੀਨਿਆਂ ਤੋਂ ਜਿਹੜੀ ਆ ਸਮਾਜ ਸੇਵਾ ਸੇਵੀ ਵੀ ਜਿਹੜਾ ਉਹ ਬਣ ਕੇ ਜਿਹੜੇ ਆ ਲੋਕਾਂ ਦੇ ਵਿੱਚ ਵਿਚਰਦੇ ਦਿਖਾਈ ਦਿੱਤੇ ਸੀ ਤੇ ਦੋ ਸੌ ਤੋਂ ਜ਼ਿਆਦਾ ਜਿਹੜੇ ਪਰਿਵਾਰਾਂ ਦੇ ਜਿਹੜੇ ਉਹਨਾਂ ਨੇ ਵਿਆਹ ਵੀ ਰਚਾਏ ਸੀ ਤੇ ਉਹਨਾਂ ਨੂੰ ਸਮਾਨ ਵੀ ਜਿਹੜਾ ਆਪਣੇ ਕੋਲੋਂ ਦਿੱਤਾ ਸੀਗਾ ਤੇ ਬੜਾ ਆਲੀਸ਼ਾਨ ਟਾਈਪ ਦਾ ਜਿਹੜਾ ਉਹਨੇ ਵਿਆਹ ਜਿਹੜੇ ਆ ਉਹਨਾਂ ਦੇ ਪਰਿਵਾਰਾਂ ਦੇ ਜਿਹੜੇ ਉਹ ਕੀਤੇ ਸੀ। ਹੋ ਸਕਦਾ ਵੀ ਉਹ ਇਹ ਜਿਹੜੀ ਆ ਭਣਕ ਇਨਕਮ ਟੈਕਸ ਦੀ ਜਿਹੜੀ ਆ ਪਈ ਹੋਵੇ, ਕਿਉਂਕਿ ਉਹਦੇ ਵਿੱਚ ਕਾਫੀ ਲੱਖਾਂ ਰੁਪਈਆ ਜਿਹੜਾ ਵੀ ਕਹਿ ਸਕਦੇ ਵੀ ਖਰਚਾ ਹੋਇਆ ਸੀਗਾ, ਲੇਕਿਨ ਉਸ ਤੋਂ ਬਾਅਦ ਜਿਹੜੀ ਆ ਇਹ ਰੇਡ ਦਾ ਹੋਣਾ ਇਹ ਕਈ ਤਰ੍ਹਾਂ ਦੇ ਸਵਾਲ ਖੜੇ ਤਾਂ ਜ਼ਰੂਰ ਕਰ ਰਿਹਾ, ਲੇਕਿਨ ਹਜੇ ਤੱਕ ਇਹ ਸਾਫ਼ ਨਹੀਂ ਹੋ ਸਕਿਆ ਵੀ ਇਹ ਜਿਹੜੀ ਆ ਰੇਡ ਹੋਈ ਆ ਕਿਸ ਕਾਰਨ ਹੋਈ ਆ। ਲੇਕਿਨ ਰਮਿੰਦਰ ਆਵਲਾ ਦੱਸਿਆ ਜਾ ਰਿਹਾ ਵੀ ਚੰਡੀਗੜ੍ਹ ਤੋਂ ਜਿਹੜੇ ਆਪਣੇ ਗੁਰੂ ਹਰਸਹਾਏ ਸਥਿਤ ਜਿਹੜੀ ਇਹ ਕੋਠੀ ਆ, ਜਿੱਥੇ ਇਨਕਮ ਟੈਕਸ ਦੀ ਟੀਮ ਜਿਹੜੀ ਪਹੁੰਚੀ ਆ, ਉੱਥੇ ਜਿਹੜੇ ਆ ਪਹੁੰਚ ਚੁੱਕੇ ਆ ਤੇ ਹੁਣ ਅਧਿਕਾਰੀਆਂ ਤੇ ਕਰਮਚਾਰੀਆਂ ਨਾਲ ਗੱਲਬਾਤ ਕਰਨਗੇ ਤਾਂ ਜੋ ਪਤਾ ਚੱਲ ਸਕੇ ਵੀ ਇਹ ਜਿਹੜੀ ਆ ਰੇਡ ਹੋਈ ਆ ਕਿਸ ਕਾਰਨ ਹੋਈ ਆ। ਹੋ ਸਕਦਾ ਵੀ ਇਹਨਾਂ ਪਰਿਵਾਰ ਦੇ ਵਿੱਚੋਂ ਜਾਂ ਰਮਿੰਦਰ ਆਵਲਾ ਖੁਦ ਕੈਮਰੇ ਦੇ ਸਾਹਮਣੇ ਆ ਕੇ ਦੱਸਣ ਵੀ ਇਹ ਕਿਸ ਕਾਰਨ ਜਿਹੜੀ ਆ ਟੀਮਾਂ ਆਈਆਂ ਸੀਗੀਆਂ, ਜਾਂ ਟੀਮ ਦੇ ਕੋਈ ਅਧਿਕਾਰੀ ਨੇ ਉਹ ਦੱਸਣ ਵੀ ਆਖਿਰ ਇਹ ਰੇਡ ਕਿਸ ਕਰਕੇ ਹੋਈ ਆ, ਕਿਉਂਕਿ ਜੇ ਉਹਨਾਂ ਦੀ ਜਿਹੜੇ ਉਹ ਕੈਮਰਾ ਜਿਹੜੀ ਗੱਲਬਾਤ ਹੋਈ ਆ, ਉਹਨਾਂ ਨੇ ਦੱਸਿਆ ਵੀ ਜਿੰਨਾ ਤੱਕ ਇਹ ਜਾਂਚ ਜਿਹੜੀ ਪੂਰੀ ਨਹੀਂ ਹੋ ਸਕਦੀ, ਅਸੀਂ ਇਹਦਾ ਖੁਲਾਸਾ ਨਹੀਂ ਕਰ ਸਕਦੇ, ਇਹੀ ਤੁਹਾਡੇ ਨਾਲ ਜਾਣਕਾਰੀ ਕੋਈ ਸਾਂਝੀ ਨਹੀਂ ਕਰ ਸਕਦੇ। ਲੇਕਿਨ ਹੁਣ ਜਿਵੇਂ ਜਿਵੇਂ ਟਾਈਮ ਬੀਤਦਾ ਪਿਆ, ਕਿਉਂਕਿ ਤੜਕਸਾਰ ਸੀਗਾ ਤੇ ਸ਼ਾਮ ਦਾ ਜਿਹੜਾ ਸਮਾਂ ਜਿਹੜਾ ਉਹ ਹੁੰਦਾ ਜਾ ਰਿਹਾ, ਲੇਕਿਨ ਹਜੇ ਤੱਕ ਵੀ ਟੀਮਾਂ ਉਹਨਾਂ ਦੇ ਘਰੇ ਪਹੁੰਚੀਆਂ ਹੋਈਆਂ ਤੇ ਉਹ ਜਾਂਚ ਜਿਹੜੀ ਆ ਉਹ ਚੱਲਦੀ ਪਈ ਆ ਤੇ ਕਾਗਜ਼ ਜਿਹੜੇ ਆ ਰਿਕਾਰਡ ਜਿਹੜੇ ਕਾਗਜ਼ ਜਿਹੜੇ ਡਾਕੂਮੈਂਟਸ ਹੈਗੇ ਆ ਉਹਨਾਂ ਨੂੰ ਖੰਗਾਲਿਆ ਜਾ ਰਿਹਾ। ਤੇ ਹੁਣ ਦੇਖਣਾ ਵੀ ਜਦੋਂ ਅਧਿਕਾਰੀ ਤੇ ਜਾਂ ਖੁਦ ਰਮਿੰਦਰ ਆਵਲਾ ਕੈਮਰੇ ਸਾਹਮਣੇ ਆਣਗੇ ਤੇ ਪਤਾ ਚੱਲ ਸਕੇਗਾ ਵੀ ਆਖਿਰ ਇਹ ਰੇਡ ਦਾ ਕਾਰਨ ਪਿੱਛੇ ਕੀ ਸੀਗਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera। ਅੱਜ ਸਵੇਰੇ ਤੜਕਸਾਰ ਜਲਾਲਾਬਾਦ ਦੇ ਕਾਂਗਰਸ ਦੇ ਸਾਬਕਾ ਵਿਧਾਇਕ Raminder Awla ਦੇ ਗੁਰੂ ਸਾਹਿਬ ਸਥਿਤ ਕੋਠੀ ਦੇ ਉੱਤੇ ਜਿਹੜੇ ਇਨਕਮ ਟੈਕਸ ਦੀ ਜਿਹੜੀ ਰੇਡ ਹੋਈ ਆ, ਜ਼ਿਆਦਾ ਕਾਫੀ ਜਿਹੜੀਆਂ ਗੱਡੀਆਂ ਉਹ ਦੇਖਣ ਨੂੰ ਮਿਲੀਆਂ ਵੀ ਇਨਕਮ ਟੈਕਸ ਦੀ ਟੀਮ ਜਿਹੜੀ ਆ ਉਹ ਇੱਥੇ ਪਹੁੰਚੀ ਆ, ਕਿਉਂਕਿ ਦੱਸਿਆ ਜਾ ਰਿਹਾ ਵੀ ਇਹ ਜਿਹੜੀ ਰੇਡ ਹੋਈ ਆ ਵੀ ਇਹ ਇਨਕਮ ਟੈਕਸ ਦੇ ਰੇਡ ਹੋਈ ਆ ਵੀ ਘਰ ਦੇ ਵਿੱਚ ਜਿਹੜੇ ਕਾਗਜ਼ ਆ ਉਹਨਾਂ ਨੂੰ ਖੰਗਾਲਿਆ ਜਾ ਰਿਹਾ। ਕਿਸ ਕਾਰਨ ਹੋਈ ਆ ਹਜੇ ਇਹ ਸਾਫ਼ ਨਹੀਂ ਹੋ ਹੋ ਸਕਿਆ, ਕਿਉਂਕਿ ਕੋਈ ਵੀ ਜਿਹੜਾ ਇਨਕਮ ਟੈਕਸ ਦਾ ਅਧਿਕਾਰੀ ਕੈਮਰੇ ਦੇ ਸਾਹਮਣੇ ਜਿਹੜਾ ਬੋਲਣ ਵਾਸਤੇ ਉਹ ਰਾਜੀ ਨਜ਼ਰ ਨਹੀਂ ਆਇਆ ਤੇ ਨਾ ਹੀ ਕੋਈ ਇਹ ਆਵਲਾ ਪਰਿਵਾਰ ਦਾ ਜਿਹੜਾ ਕੋਈ ਇਹ ਮੈਂਬਰ ਹੈਗਾ ਉਹ ਜਿਹੜਾ ਕੈਮਰੇ ਦੇ ਸਾਹਮਣੇ ਕੋਈ ਦੱਸਿਆ ਉਹਨਾਂ ਨੇ ਵੀ ਆਖਿਰ ਇਹ ਜਿਹੜੀ ਆ ਰੇਡ ਹੋਈ ਆ ਇਹ ਕਿਸ ਕਾਰਨ ਹੋਈ ਆ। ਲੇਕਿਨ ਦੱਸਿਆ ਜਾ ਰਿਹਾ ਹੋਰ ਵੀ ਕਈ ਟਿਕਾਣਿਆਂ ਤੇ ਜਿਹੜੀ ਆ ਇਨਕਮ ਟੈਕਸ ਦੀ ਰੇਡ ਹੋਈ ਆ ਤੇ ਰਿਕਾਰਡ ਜਿਹੜੇ ਆ ਉਹ ਖੰਗਾਲੇ ਜਾ ਰਹੇ ਨੇ ਤਾਂ ਜੋ ਇਨਕਮ ਟੈਕਸ ਦੇ ਵੱਲੋਂ ਜਿਹੜੀ ਆ ਵੀ ਰੇਡ ਕੀਤੀ ਗਈ ਆ ਉਹ ਜਾਣਕਾਰੀ ਜਿਹੜੀ ਆ ਜੋ ਵੀ ਉਹ ਚਾਹੁੰਦੇ ਆ ਉਹ ਪ੍ਰਾਪਤ ਕਰ ਸਕਣ। ਲੇਕਿਨ ਇਹ ਜਿਹੜੀ ਰੇਡ ਹੈਗੀ ਆ ਸਿਆਸੀ ਗਲਿਆਰਾ ਦੀ ਇਹ ਖਬਰ ਜਾਰੀ ਆ ਵੀ ਇਹ ਜਿਹੜੀ ਸਿਆਸਤ ਦੇ ਪ੍ਰੇਰਿਤ ਨਜ਼ਰ ਆ ਰਹੀ ਹੈ, ਲੇਕਿਨ ਹਜੇ ਤੱਕ ਇਸ ਚੀਜ਼ ਦਾ ਖੁਲਾਸਾ ਕੋਈ ਨਹੀਂ ਹੋਇਆ ਵੀ ਆਖਿਰ ਇਹ ਜਿਹੜੀ ਰੇਡ ਹੋਈ ਆ ਇਹ ਕਿਸ ਕਾਰਨ ਹੋਈ ਆ। ਲੇਕਿਨ ਸਵੇਰ ਤੜਕਸਾਰ ਦੀ ਜਿਹੜੀ ਰੇਡ ਹੋਈ ਆ, ਹੁਣ ਜਿਹੜੇ Raminder Awla ਉਹ ਜਿਹੜੇ ਆ ਘਰ ਆਪਣੇ ਜਿਹੜੇ ਗੁਰੂ ਸਾਹਿਬ ਜਿਹੜੀ ਆ ਸਥਿਤ ਕੋਠੀ ਆ ਜਿੱਥੇ ਇਨਕਮ ਟੈਕਸ ਦੀ ਰੇਡ ਹੋਈ ਆ, ਅਧਿਕਾਰੀ ਉੱਥੇ ਮੌਜੂਦ ਨੇ, ਉੱਥੇ ਜਿਹੜੇ ਪਹੁੰਚਦੀਆਂ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਉੱਥੇ ਪਹੁੰਚੇ ਨੇ, ਕਿਉਂਕਿ ਦੱਸਿਆ ਜਾ ਰਿਹਾ ਜੇ ਸੋਰਸ ਤੋਂ ਸੂਤਰਾਂ ਮੁਤਾਬਿਕ ਜੇ ਗੱਲ ਕਰੀਏ ਤੇ ਚੰਡੀਗੜ੍ਹ ਤੋਂ Raminder Awla ਜਿਹੜੇ ਆ ਹੁਣ ਗੁਰੂ ਸਾਹਿਬ ਪਹੁੰਚੇ ਆ ਆਪਣੀ ਕੋਠੀ ਦੇ ਉੱਤੇ ਤੇ ਹੁਣ ਜਿਹੜੇ ਆ ਇਨਕਮ ਟੈਕਸ ਦੇ ਅਧਿਕਾਰੀ ਆ ਕਰਮਚਾਰੀ ਆ ਉਹਨਾਂ ਨਾਲ ਗੱਲਬਾਤ ਕਰਨਗੇ। ਲੇਕਿਨ ਹਜੇ ਤੱਕ ਉਹ ਕੈਮਰੇ ਦੇ ਸਾਹਮਣੇ ਨਹੀਂ ਆਏ ਤਾਂ ਜੋ ਪਤਾ ਚੱਲ ਸਕੇ ਵੀ ਆਖਿਰ ਇਹ ਜਿਹੜੀ ਰੇਡ ਹੈ ਉਹ ਕਿਸ ਕਾਰਨ ਹੋਈ ਆ, ਸਿਆਸੀ ਤੌਰ ਤੇ ਇਹ ਜਿਹੜੀ ਆ ਰੇਡ ਹੋਈ ਆ ਤੇ ਜਾਂ ਕੋਈ ਇਹਦੇ ਪਿੱਛੇ ਕੋਈ ਹੋਰ ਕਾਰਨ ਰਹੇ ਨੇ, ਕਿਉਂਕਿ ਬੀਤੇ ਦਿਨ ਜਿਹੜਾ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਹੋਈਆਂ ਉਹਦੇ ਨਾਲ ਵੀ ਕਈ ਲੋਕ ਜਿਹੜੇ ਆ ਵੀ ਕਹਿ ਸਕਦੇ ਆ ਨੁੱਕੜ ਜਿਹੜੀਆਂ ਚਰਚਾ ਜਿਹੜੀਆਂ ਉਹ ਵੀ ਛਿੜੀਆਂ ਹੋਈਆਂ ਵੀ ਉਹ ਦਰਸਾਉਂਦੀਆਂ ਵੀ ਹੋ ਸਕਦਾ ਵੀ ਇਹ ਸਿਆਸਤ ਜਿਹੜੀ ਆ ਸਿਆਸੀ ਤੌਰ ਤੇ ਜਿਹੜੀ ਆ ਰੇਡ ਹੋਈ ਹੋਵੇ। ਲੇਕਿਨ ਹਜੇ ਤੱਕ ਕਿਸੇ ਵੀ ਨਿਸ਼ਕਰਸ਼ ਤੇ ਪਹੁੰਚਣਾ ਉਹ ਜਲਦਬਾਜ਼ੀ ਹੋਏਗੀ, ਕਿਉਂਕਿ ਇਹ ਜਿਹੜੀ ਰੇਡ ਹੋਈ ਆ ਇਹ ਇਨਕਮ ਟੈਕਸ ਦੀ ਰੇਡ ਹੈ ਤੇ ਸਾਰੇ ਜਿਹੜੇ ਰਿਕਾਰਡ ਹੈ ਉਹ ਖੰਗਾਲੇ ਜਾ ਰਹੇ ਨੇ। ਘਰ ਦੇ ਵਿੱਚ ਜਿਹੜੀਆਂ ਨੇ ਵੀ ਕਹਿ ਸਕਦੇ ਆ ਕਾਗਜ਼ ਮੌਜੂਦ ਹੈ ਉਹਨਾਂ ਨੂੰ ਜਿਹੜਾ ਦੇਖਿਆ ਜਾ ਰਿਹਾ, ਪੁੱਛਗਿੱਛ ਜਿਹੜੇ ਆ ਮ, ਉਹ ਕੀਤੀ ਜਾ ਰਹੀ ਆ। ਹੋਰ ਵੀ ਕਈ ਟਿਕਾਣਿਆਂ ਤੇ ਜਿਹੜੀ ਆ ਉਹ ਰੇਡ ਹੋਈ ਆ, ਤਾਂ ਮ, ਤਾਂ ਜੋ ਅਜੇ ਤੱਕ ਸਾਫ਼ ਸਾਫ਼ ਜਾਣਕਾਰੀ ਉਹ ਸਾਹਮਣੇ ਨਹੀਂ ਆਈ ਆ ਰਹੀ ਵੀ ਕਿੱਥੋਂ ਦੀ ਜਿਹੜੀ ਆ ਤੇ ਇਹ ਜਿਹੜੇ ਵੀ ਰੇਡ ਜਦੋਂ ਕੀਤੀ ਗਈ ਆ ਤੇ ਕਿੱਥੋਂ ਦੀ ਕਿਸੇ ਦੀ ਸ਼ਿਕਾਇਤ ਤੇ ਹੋਈ ਆ ਤੇ ਜਾਂ ਸਿਆਸੀ ਇਹ ਰੇਡ ਹੋਈ ਆ। ਇਹ ਦੋਵੇਂ ਜਿਹੜੀ ਆ ਚਰਚਾ ਵੀ ਹੋ ਸਕਦਾ ਵੀ ਕਿਸੇ ਨੇ ਸ਼ਿਕਾਇਤ ਕੀਤੀ ਹੋਵੇ ਜਾਂ ਹੋ ਸਕਦਾ ਵੀ ਇਹ ਜਿਹੜੀ ਆ ਸਿਆਸਤ ਦੇ ਪ੍ਰੇਰਿਤ ਜਿਹੜੀ ਆ ਇਹ ਰੇਡ ਹੋਈ ਹੋਵੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੇਖਿਆ ਸੀਗਾ ਵੀ ਰਮਿੰਦਰ ਆਵਲਾ ਕਾਫੀ ਜਿਹੜੇ ਸਾਲਾਂ ਤੋਂ, ਕਈ ਮਹੀਨਿਆਂ ਤੋਂ ਜਿਹੜੀ ਆ ਸਮਾਜ ਸੇਵਾ ਸੇਵੀ ਵੀ ਜਿਹੜਾ ਉਹ ਬਣ ਕੇ ਜਿਹੜੇ ਆ ਲੋਕਾਂ ਦੇ ਵਿੱਚ ਵਿਚਰਦੇ ਦਿਖਾਈ ਦਿੱਤੇ ਸੀ ਤੇ ਦੋ ਸੌ ਤੋਂ ਜ਼ਿਆਦਾ ਜਿਹੜੇ ਪਰਿਵਾਰਾਂ ਦੇ ਜਿਹੜੇ ਉਹਨਾਂ ਨੇ ਵਿਆਹ ਵੀ ਰਚਾਏ ਸੀ ਤੇ ਉਹਨਾਂ ਨੂੰ ਸਮਾਨ ਵੀ ਜਿਹੜਾ ਆਪਣੇ ਕੋਲੋਂ ਦਿੱਤਾ ਸੀਗਾ ਤੇ ਬੜਾ ਆਲੀਸ਼ਾਨ ਟਾਈਪ ਦਾ ਜਿਹੜਾ ਉਹਨੇ ਵਿਆਹ ਜਿਹੜੇ ਆ ਉਹਨਾਂ ਦੇ ਪਰਿਵਾਰਾਂ ਦੇ ਜਿਹੜੇ ਉਹ ਕੀਤੇ ਸੀ। ਹੋ ਸਕਦਾ ਵੀ ਉਹ ਇਹ ਜਿਹੜੀ ਆ ਭਣਕ ਇਨਕਮ ਟੈਕਸ ਦੀ ਜਿਹੜੀ ਆ ਪਈ ਹੋਵੇ, ਕਿਉਂਕਿ ਉਹਦੇ ਵਿੱਚ ਕਾਫੀ ਲੱਖਾਂ ਰੁਪਈਆ ਜਿਹੜਾ ਵੀ ਕਹਿ ਸਕਦੇ ਵੀ ਖਰਚਾ ਹੋਇਆ ਸੀਗਾ। ਲੇਕਿਨ ਅ, ਉਸ ਤੋਂ ਬਾਅਦ ਜਿਹੜੀ ਆ ਇਹ ਰੇਡ ਦਾ ਹੋਣਾ ਇਹ ਕਈ ਤਰ੍ਹਾਂ ਦੇ ਸਵਾਲ ਖੜੇ ਤਾਂ ਜ਼ਰੂਰ ਕਰ ਰਿਹਾ, ਲੇਕਿਨ ਹਜੇ ਤੱਕ ਇਹ ਸਾਫ਼ ਨਹੀਂ ਹੋ ਸਕਿਆ ਵੀ ਇਹ ਜਿਹੜੀ ਆ ਰੇਡ ਹੋਈ ਆ ਕਿਸ ਕਾਰਨ ਹੋਈ ਆ। ਲੇਕਿਨ ਰਮਿੰਦਰ ਆਵਲਾ ਦੱਸਿਆ ਜਾ ਰਿਹਾ ਵੀ ਚੰਡੀਗੜ੍ਹ ਤੋਂ ਜਿਹੜੇ ਆਪਣੇ ਇਹ ਗੁਰੂ ਹਰਸਹਾਏ ਸਥਿਤ ਜਿਹੜੀ ਇਹ ਕੋਠੀ ਆ, ਜਿੱਥੇ ਇਨਕਮ ਟੈਕਸ ਦੀ ਟੀਮ ਜਿਹੜੀ ਪਹੁੰਚੀ ਆ, ਉੱਥੇ ਜਿਹੜੇ ਆ ਪਹੁੰਚ ਚੁੱਕੇ ਆ ਤੇ ਹੁਣ ਅਧਿਕਾਰੀਆਂ ਤੇ ਕਰਮਚਾਰੀਆਂ ਨਾਲ ਗੱਲਬਾਤ ਕਰਨਗੇ ਤਾਂ ਜੋ ਪਤਾ ਚੱਲ ਸਕੇ ਵੀ ਇਹ ਜਿਹੜੀ ਆ ਰੇਡ ਹੋਈ ਆ ਕਿਸ ਕਾਰਨ ਹੋਈ ਆ। ਹੋ ਸਕਦਾ ਵੀ ਇਹਨਾਂ ਪਰਿਵਾਰ ਦੇ ਵਿੱਚੋਂ ਜਾਂ ਰਮਿੰਦਰ ਆਵਲਾ ਖੁਦ ਕੈਮਰੇ ਦੇ ਸਾਹਮਣੇ ਆ ਕੇ ਦੱਸਣ ਵੀ ਇਹ ਕਿਸ ਕਾਰਨ ਜਿਹੜੀ ਆ ਟੀਮਾਂ ਆਈਆਂ ਸੀਗੀਆਂ, ਜਾਂ ਟੀਮ ਦੇ ਕੋਈ ਅਧਿਕਾਰੀ ਨੇ ਉਹ ਦੱਸਣ ਵੀ ਆਖਿਰ ਇਹ ਰੇਡ ਕਿਸ ਕਰਕੇ ਹੋਈ ਆ, ਕਿਉਂਕਿ ਜੇ ਹਮ, ਉਹਨਾਂ ਦੀ ਜਿਹੜੇ ਉਹ ਕੈਮਰਾ ਜਿਹੜੀ ਗੱਲਬਾਤ ਹੋਈ ਆ, ਉਹਨਾਂ ਨੇ ਦੱਸਿਆ ਵੀ ਜਿੰਨਾ ਤੱਕ ਇਹ ਜਾਂਚ ਜਿਹੜੀ ਪੂਰੀ ਨਹੀਂ ਹੋ ਸਕਦੀ, ਅਸੀਂ ਇਹਦਾ ਖੁਲਾਸਾ ਨਹੀਂ ਕਰ ਸਕਦੇ, ਇਹੀ ਤੁਹਾਡੇ ਨਾਲ ਜਾਣਕਾਰੀ ਕੋਈ ਸਾਂਝੀ ਨਹੀਂ ਕਰ ਸਕਦੇ। ਨੇ- ਲੇਕਿਨ ਹੁਣ ਜਿਵੇਂ ਜਿਵੇਂ ਟਾਈਮ ਬੀਤਦਾ ਪਿਆ, ਕਿਉਂਕਿ ਤੜਕਸਾਰ ਸੀਗਾ ਤੇ ਸ਼ਾਮ ਦਾ ਜਿਹੜਾ ਇਹ ਸਮਾਂ ਜਿਹੜਾ ਉਹ ਹੁੰਦਾ ਜਾ ਰਿਹਾ, ਲੇਕਿਨ ਹਜੇ ਤੱਕ ਵੀ ਟੀਮਾਂ ਉਹਨਾਂ ਦੇ ਘਰੇ ਪਹੁੰਚੀਆਂ ਹੋਈਆਂ ਤੇ ਉਹ ਜਾਂਚ ਜਿਹੜੀ ਆ ਉਹ ਚੱਲਦੀ ਪਈ ਆ ਤੇ ਕਾਗਜ਼ ਜਿਹੜੇ ਆ ਇਹ ਰਿਕਾਰਡ ਜਿਹੜੇ ਕਾਗਜ਼ ਜਿਹੜੇ ਡਾਕੂਮੈਂਟਸ ਹੈਗੇ ਆ ਉਹਨਾਂ ਨੂੰ ਖੰਗਾਲਿਆ ਜਾ ਰਿਹਾ। ਤੇ ਹੁਣ ਦੇਖਣਾ ਵੀ ਜਦੋਂ ਅਧਿਕਾਰੀ ਤੇ ਜਾਂ ਖੁਦ ਰਮਿੰਦਰ ਆਵਲਾ ਕੈਮਰੇ ਸਾਹਮਣੇ ਆਣਗੇ ਤੇ ਪਤਾ ਚੱਲ ਸਕੇਗਾ ਵੀ ਆਖਿਰ ਇਹ ਰੇਡ ਦਾ ਕਾਰਨ ਪਿੱਛੇ ਕੀ ਸੀਗਾ।